ਹਿਮਾਚਲ 'ਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਉੱਥੋਂ ਦੇ ਸ਼ਰਾਰਤੀ ਲੋਕਾਂ ਵੱਲੋਂ ਕੀਤੇ ਜਾ ਹਮਲਿਆਂ ਦੀਆਂ ਘਟਨਾਵਾਂ ਦਿਨੋਂ ਦਿਨ ਵਧਦੀਆਂ ਜਾ ਰਹੀਆਂ ਹਨ। ਜਾਣਕਾਰੀ ਮੁਤਾਬਕ ਬੀਤੇ ਦਿਨੀਂ ਫਿਲੌਰ ਤੋਂ ਮਨੀਕਰਨ ਸਾਹਿਬ ਗਏ ਕੌਂਸਲਰ ਪਤੀ ਲਖਵਿੰਦਰ ਲੱਖੂ ਤੇ ਉਸਦੇ ਚਾਰ ਰਿਸ਼ਤੇਦਾਰਾਂ ਤੇ ਜਾਨਲੇਵਾ ਹਮਲਾ ਹੋਣ ਦੀ ਘਟਨਾ ਵਾਪਰੀ। ਲੱਖੂ ਨੇ ਦੱਸਿਆ ਕਿ ਮਨੀਕਰਨ ਸਾਹਿਬ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਉਹ ਸੜਕ ਤੇ ਹੀ ਰੁਕੇ ਸਨ ਤੇ ਕਰੀਬ ਤੜਕੇ ਤਿੰਨ ਵਜੇ ਬਾਰਾਂ ਵਿਅਕਤੀਆਂ ਤੇ ਤਿੰਨ ਔਰਤਾਂ ਵੱਲੋਂ ਉਨ੍ਹਾਂ ਤੇ ਹਮਲਾ ਬੋਲਦਿਆਂ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਤੇ ਬਾਹਰ ਨਿਕਲਦੇ ਸਾਰ ਹੀ ਦਾਤਰ ਅਤੇ ਡਾਂਗਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਉਸ ਦੀ ਦੋ ਹਿੱਸਿਆਂ ਤੋਂ ਬਾਂਹ ਟੁੱਟ ਗਈ ਤੇ ਉਸ ਦੇ ਸਾਥੀਆਂ ਵਿੱਚੋਂ ਇੱਕ ਦੇ ਸਿਰ 'ਚ ਤੇ ਇੱਕ ਦੇ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ। ਲੱਖੂ ਨੇ ਦੱਸਿਆ ਕਿ ਉਨ੍ਹਾਂ ਨੇ ਖੱਡ 'ਚ ਛਾਲਾਂ ਮਾਰ ਕੇ ਆਪਣੀ ਜਾਨ ਬਚਾਈ ਤੇ ਕਿਸੇ ਢਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ। ਉਨ੍ਹਾਂ ਉੱਥੇ ਕਿਸੇ ਹਸਪਤਾਲ ਤੋਂ ਮੁੱਢਲੀ ਸਹਾਇਤਾ ਲਈ ਤੇ ਉੱਥੇ ਮੌਜੂਦ ਡਾਕਟਰ ਨੇ ਵੀ ਦੱਸਿਆ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਅੱਜ ਇਹ ਚਾਰ ਕੇਸ ਸਾਡੇ ਕੋਲ ਆਇਆ ਹੈ। ਲੱਖੂ ਨੇ ਦੱਸਿਆ ਕਿ ਮਦਦ ਲਈ ਆਏ ਪੁਲਿਸ ਕਰਮਚਾਰੀਆਂ ਨੇ ਵੀ ਸਾਨੂੰ ਡਰਾ ਧਮਕਾ ਕੇ ਕੋਈ ਵੀ ਕਾਰਵਾਈ ਨਾ ਕਰਨ ਲਈ ਕਿਹਾ ਤੇ ਆਪਣੀ ਲਿਖੀ ਹੋਈ ਲਿਖਤ ਤੇ ਸਾਡੇ ਕੋਲੋਂ ਦਸਤਖਤ ਕਰਵਾ ਕੇ ਕੇਸ ਰਫਾ ਦਫਾ ਕਰਨ ਦਾ ਆਖ ਸਾਡੇ ਕੋਲੋਂ ਪੈਸੇ ਵੀ ਵਸੂਲੇ, ਜਿਸ ਮਗਰੋਂ ਅਸੀਂ ਪਚਾਸੀ ਸੌ ਰੁਪਏ ਖਰਚ ਕਰਕੇ ਗੱਡੀ ਟੋਅ ਕਰਕੇ ਆਪਣੇ ਘਰ ਪਹੁੰਚੇ ਤੇ ਗੱਡੀ ਵਿੱਚ ਰੱਖੇ ਵੀਹ ਹਜ਼ਾਰ ਰੁਪਏ ਵੀ ਗਾਇਬ ਸਨ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀਂ ਐਨਆਰਆਈ ਜੋੜੇ ਤੇ ਹੋਏ ਹਮਲੇ ਦੇ ਸਬੰਧ 'ਚ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲ ਕੀਤੀ ਗਈ ਸੀ ਤੇ ਹਿਮਾਚਲ ਦੇ ਮੁੱਖ ਮੰਤਰੀ ਨੇ ਘਟਨਾ ਦੀ ਜਾਂਚ ਦੇ ਹੁਕਮ ਵੀ ਦਿੱਤੇ, ਪਰ ਇਸ ਦੇ ਬਾਵਜੂਦ ਵੀ ਹਿਮਾਚਲ 'ਚ ਲਗਾਤਾਰ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਕੀ ਗੱਲਬਾਤ ਹੋਈ ਆ? ਕੀ ਨਾਂ ਤੁਹਾਡਾ?
ਮੇਰਾ ਨਾਮ ਭਾਈ ਲਖਵਿੰਦਰ ਕੁਮਾਰ ਹੈ ਜੀ।
ਹਾਂਜੀ।
ਅਸੀਂ ਅਸੀਂ ਘੁੰਮਣ ਗਏ ਸੀਗੇ ਜੀ ਮਨੀਕਰਨ ਸਾਹਿਬ।
ਠੀਕ ਹੈ ਜੀ।
ਅਤੇ ਜਦੋਂ ਇੱਥੋਂ ਗਏ ਹਾਂ ਬੜੇ ਵਧੀਆ ਅਤੇ ਉੱਥੇ ਖਾਣਾ ਖਾਧਾ ਜਾ ਕੇ ਅਸੀਂ, ਢਾਈ ਵੱਜ ਗਏ ਸੀ, ਸ਼ਾਮ ਨੂੰ ਤੁਰੇ ਜੀ ਇੱਥੋਂ।
ਠੀਕ ਹੈ ਜੀ।
ਢਾਈ ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਧਾ ਜੀ।
ਹੂੰ।
ਖਾਣਾ ਖਾਣ ਤੋਂ ਬਾਅਦ ਅਸੀਂ ਦਸ ਪੰਦਰਾਂ ਮਿੰਟ ਬਾਅਦ ਤੁਰ ਪਏ ਜੀ ਉੱਥੋਂ। ਤੁਰ ਪਏ, ਕਿਲੋਮੀਟਰ ਗਏ ਆ ਜੀ, ਸਾਡੀ ਗੱਡੀ ਖਰਾਬ ਹੋ ਗਈ।
ਹੂੰ। ਠੀਕ ਹੈ।
ਗੱਡੀ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ ਤਿੰਨ ਕੁ ਵਜੇ ਜੀ ਬੰਦੇ ਜੰਗਲ 'ਚੋਂ।
ਹੂੰ ਹੂੰ
ਨਿਕਲਦਿਆਂ ਨੇ ਉਹਨੇ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ। ਫਰੰਟ ਸ਼ੀਸ਼ੇ 'ਤੇ ਮਾਰੀ ਡਾਂਗ, ਬੋਨਟ 'ਤੇ ਮਾਰੀ, ਮਗਰੋਂ ਸਾਈਡ 'ਤੇ ਮਾਰੀ ਡਾਂਗ।
ਠੀਕ ਠੀਕ ਹੈ ਜੀ।
ਜਦੋਂ ਰੌਲਾ ਜਿਹਾ ਸੁਣਿਆ ਤਾਂ ਅਸੀਂ ਫਟਾਫਟ ਬਾਹਰ ਨਿਕਲੇ ਜੀ। ਉਹ ਬਾਹਰ ਨਿਕਲਦਿਆਂ ਹੀ ਉਹ ਸਾਡੇ ਡੰਡੇ ਮਾਰਨ ਲੱਗ ਪਏ।
ਠੀਕ ਹੈ ਜੀ।
ਇੱਕ ਦੇ ਉਹਨੇ ਸਿਰ 'ਚ ਦਾਤ ਮਾਰਿਆ ਨਿਕਲਦੇ ਦੇ ਬਾਹਰ, ਅਤੇ ਮੇਰੇ ਉਹ ਡਾਂਗਾ ਮਾਰਨ ਲੱਗ ਪਏ ਜੀ।
ਠੀਕ ਹੈ।
ਬਾਂਹ 'ਤੇ ਮਾਰੀਆਂ, ਮੂੰਹ 'ਤੇ ਮਾਰੀ, ਲੱਤਾਂ 'ਚ ਮਾਰੀਆਂ ਜੀ।
ਹਾਂਜੀ।
ਚਲੋ ਅਸੀਂ ਗਿਰ ਗਏ।
ਹਾਂਜੀ।
ਫਿਰ ਹੈ ਨਾ ਇੱਕ ਦੇ ਦਾਤ ਮਾਰਿਆ ਜਦੋਂ, ਫਿਰ ਅਸੀਂ ਨੱਠੇ।
ਠੀਕ ਹੈ।
ਮੂਹਰੇ ਖੱਡ ਸੀ, ਅਸੀਂ ਖੱਡ 'ਚ ਹੀ ਛਾਲਾਂ ਮਾਰੀਆਂ ਨੱਠਦਿਆਂ ਨੇ ਆਪਣੀ ਜਾਨ ਬਚਾਉਣ ਲਈ।
ਠੀਕ ਹੈ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ ਪੰਦਰਾਂ ਤੋਂ ਵੀਹ ਜਾਣੇ, ਨਾਲ ਲੇਡੀਜ਼ ਵੀ ਸੀ ਉਹਨਾਂ ਦੇ।
ਓਕੇ ਓਕੇ। ਕੀ ਲੁੱਟਣ ਦਾ ਮਕਸਦ ਸੀ, ਕੀ ਮਕਸਦ ਸੀ ਉਹਨਾਂ?
ਭਾਅ ਜੀ ਸਮਝ ਹੀ ਨਹੀਂ ਲੱਗੀ ਕੁਛ ਵੀ, ਲਗਾਇਆ ਵੀ ਐਡਾ ਕੁਛ ਨਹੀਂ ਹੈਗੇ। ਉਹ ਡ- ਇੱਕ ਮੁੰਡੇ ਦੀ ਜੇਬ 'ਚੋਂ ਜੋ ਹੱਥ ਆਇਆ ਉਹ ਪੈਸੇ ਪੂਸੇ ਲੈ ਗਏ ਆ।
ਹਾਂ।
ਮੇਰੀ ਤਾਂ ਉਹਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ, ਬਸ ਉਹ ਡੰਡੇ ਹੀ ਮਾਰਦੇ ਗਏ ਜੀ।
ਹਾਂ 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 ਹਾਂ
ਉਹਨੇ ਕੁਛ ਨਹੀਂ ਉਹਨੇ ਕੁਛ ਨਹੀਂ ਸਾਨੂੰ ਪੁੱਛਿਆ, ਕੁਛ ਨਹੀਂ ਦੱਸਿਆ ਜੀ।
ਹਾਂ ਹਾਂ
ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਤਾਂ ਐਨ ਮਜ਼ੇ ਨਾਲ ਸੁੱਤੇ ਪਏ ਸੀ, ਅੱਖ ਹੀ ਲੱਗੀ ਸੀਗੀ ਜੀ।
ਹਾਂ।
ਉਦੋਂ ਹੀ ਪਤਾ ਲੱਗਾ ਜਦੋਂ ਤਿੰਨ ਵਜੇ ਦਾ ਸੀਗਾ ਜੀ, ਤੜਕੇ ਤੜਕੇ ਦਾ ਜੀ।
ਟਾਈਮ ਕਿੰਨੇ ਕੁ ਵਜੇ ਦਾ ਸੀ? ਰਾਤ ਤਿੰਨ ਵਜੇ। ਓਕੇ ਓਕੇ ਕਿੱਥੋਂ ਨਿਕਲੇ ਉਹ?
ਅਤੇ ਉਹਨੇ ਖੱਡ 'ਚੋਂ ਨਿਕਲੇ ਜੰਗਲ 'ਚੋਂ ਜੀ ਉਹ, ਥੱਲਿਓਂ ਫਟਾਫਟ ਚੜ੍ਹੇ ਆ।
ਖ- ਖੱਡ ਚੋਂ ਨਿਕਲੇ? ਠੀਕ ਹੈ।
ਪਹਿਲਾਂ ਦੋ ਜਾਣੇ ਆਏ ਡੰਡੇ ਮਾਰਨ ਲੱਗ ਪਏ, ਅਸੀਂ ਭੱਜ ਕੇ ਬਚਾਈਏ, ਖੱਡ 'ਚ ਛਾਲ ਮਾਰੀ।
ਤੁਸੀਂ ਆਪਣੀ ਜਾਨ ਕਿੱਦਾਂ ਬਚਾਈ? ਹਾਂ।
ਜਦੋਂ ਦੇਖਿਆ ਵੀ ਪੱਥਰ ਮਾਰਨ ਲੱਗ ਪਿਆ, ਖੱਡ 'ਚ ਵੀ ਪੱਥਰ ਮਾਰਨ ਲੱਗ ਪਿਆ ਜੀ ਉਹ।
ਠੀਕ ਹੈ ਜੀ।
ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਗਏ।
ਹਾਂ।
ਤਾਂ ਫਿਰ ਅਸੀਂ ਇੱਕ ਭੱਜ ਗਏ ਨਾ, ਕਿੱਡੀ ਦੂਰ ਢਾਬਾ ਸੀਗਾ, ਫਿਰ ਅਸੀਂ ਢਾਬੇ 'ਤੇ ਗਏ ਜੀ।
ਠੀਕ ਹੈ। ਹਾਂ।
ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪਿਲਾਇਆ ਅਤੇ ਉਹਨੇ ਪੁਲਿਸ ਸੱਦੀ, ਪੁਲਿਸ ਸੱਦੀ, ਫਿਰ ਪੁਲਿਸ ਉਹਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ।
ਠੀਕ ਹੈ ਜੀ।
ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਗਏ।
ਠੀਕ ਹੈ।
ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ, ਕੋਈ ਨਹੀਂ ਦੇਖਦੇ ਹਾਂ।
ਠੀਕ ਹੈ।
ਉਹ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਭਾਜੀ।
ਅੱਛਾ ਅੱਛਾ ਹਸਪੀਟਲ ਗਏ ਤੁਹਾਨੂੰ?
ਲਗਾਏ ਜੀ ਨਾ, ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ?
ਅਸੀਂ ਸੀਗੇ ਚਾਰ ਪੰਜ ਜਣੇ, ਦੋ ਜਣੇ ਤਾਂ ਭੱਜ ਗਏ ਜਦੋਂ ਮਾਰਨ ਲੱਗ ਪਏ।
ਕਿੱਥੇ ਕਿੱਥੇ ਰਹਿਣ? ਤੁਹਾਡੇ ਪਿੰਡ ਦੇ ਹੀ ਨਾਲ ਹੀ ਫਿਰ?
ਨਹੀਂ ਜੀ, ਜਲੰਧਰ ਦੇ ਸੀਗੇ ਸਾਰੇ।
ਜਲੰਧਰ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ, ਉਹਨਾਂ ਦੇ ਵੀ ਲੱਗੀਆਂ ਸੀ।
ਉਹਨਾਂ ਦੇ ਵੀ ਲੱਗੀਆਂ ਸੱਟਾਂ? ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬਚ ਬਚਾ ਕੇ ਜਾਓ, ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜ੍ਹਾ ਪਰਹੇਜ਼ ਕਰੋ ਇਸ ਕੰਮ ਤੋਂ ਨਾ।
ਓਕੇ ਓਕੇ
ਇਹ ਸੋ ਦੇਖਦੇ ਵੀ ਨਹੀਂ ਹੁਣ ਤਾਂ ਬਾਹਲਾ ਇਹਨੇ ਕੰਮ ਫੜ ਲਿਆ ਮਾਰਨ ਕੁੱਟਣ ਦਾ।
ਤੁਸੀਂ ਅਹੁਦੇ 'ਤੇ ਵੀ, ਤੁਹਾਡੀ ਵਾਈਫ ਅਹੁਦੇ 'ਤੇ ਆ?
ਹਾਂਜੀ, ਕੌਂਸਲਰ ਆ ਜੀ।
ਓਕੇ ਜੀ।